ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ। ਅੱਜ ਤਰੀਕ ਚੌਵੀ ਫਰਵਰੀ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਸਭ ਤੋਂ ਪਹਿਲਾਂ ਦੁਨੀਆ ਦੀ ਸਭ ਤੋਂ ਵੱਡੀ ਖਬਰ ਜੋ ਅੱਜ ਦੇ ਦਿਨ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਯੂਕਰੇਨ ਦਾ ਪ੍ਰੈਜ਼ੀਡੈਂਟ ਜ਼ੇਲੇਨਸਕੀ ਕਹਿ ਰਿਹਾ ਹੈ ਕਿ ਉਹ ਆਪਣਾ ਰਾਸ਼ਟਰਪਤੀ ਦਾ ਅਹੁਦਾ ਤੇ ਨੈਟੋ ਦੀ ਮੈਂਬਰਸ਼ਿਪ ਤਿਆਗ ਦੇਵੇਗਾ ਜੇ ਉਸ ਦੇ ਨਾਲ ਉਸ ਦੇ ਦੇਸ਼ ਵਿੱਚ ਸ਼ਾਂਤੀ ਆਉਂਦੀ ਹੈ। ਇੱਥੋਂ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ ਵੀ ਇੱਕ ਲੀਡਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹ ਆਪਣਾ ਰਾਸ਼ਟਰਪਤੀ ਦਾ ਅਹੁਦਾ ਛੱਡਣ ਲਈ ਵੀ ਤਿਆਰ ਹੈ ਸਿਰਫ ਆਪਣੇ ਦੇਸ਼ ਦੀ ਸ਼ਾਂਤੀ ਵਾਸਤੇ। ਇਸ ਤੋਂ ਅਸੀਂ ਦੇਖ ਸਕਦੇ ਹਾਂ ਕਿ ਉਸ ਨੂੰ ਆਪਣੇ ਦੇਸ਼ ਦੇ ਨਾਲ ਕਿੰਨਾ ਪਿਆਰ ਹੋਵੇਗਾ। ਦੂਜੀ ਗੱਲ, ਉਹ ਕਹਿ ਰਿਹਾ ਹੈ ਕਿ ਰਾਸ਼ਟਰਪਤੀ ਟਰੰਪ ਨੂੰ ਸਮਝਣਾ। ਇਹ ਖਬਰ ਸਾਡੇ ਪੰਜਾਬੀਆਂ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਇੱਕ ਰਾਸ਼ਟਰਪਤੀ ਕਹਿ ਰਿਹਾ ਹੈ ਕਿ ਟਰੰਪ ਨੂੰ ਸਮਝਣਾ ਉਸਦੇ ਵਾਸਤੇ ਤੇ ਉਸਦੀ ਟੀਮ ਵਾਸਤੇ ਇੰਨਾ ਜ਼ਿਆਦਾ ਔਖਾ ਹੈ ਨਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਟਰੰਪ ਨਾਲ ਟੇਬਲ ਤੇ ਬੈਠ ਕੇ ਜੇ ਅਸੀਂ ਗੱਲਬਾਤ ਕਰੀਏ ਤਾਂ ਕਿਵੇਂ ਕਰੀਏ। ਉਸਨੇ ਇੱਕ ਲਫ਼ਜ਼ ਵਰਤਿਆ ਹੈ ਵੀ ਟਰੰਪ ਨਾਲ ਗੱਲ ਕਰਨ ਵਾਸਤੇ ਸਾਨੂੰ ਡਾਕੂਮੈਂਟਰੀਜ਼, ਜੇ ਪੰਜਾਬੀ ਵਿੱਚ ਕਹਾਂ ਤਾਂ ਛੋਟੀਆਂ-ਛੋਟੀਆਂ ਫਿਲਮਾਂ ਦੇਖਣ ਦੀ ਲੋੜ ਪੈ ਰਹੀ ਹੈ, ਜੋ ਦੇਖ ਕੇ ਅਸੀਂ ਸਿੱਖ ਸਕੀਏ ਵੀ ਟਰੰਪ ਵਰਗੀ ਮਾਨਸਿਕਤਾ ਵਾਲੇ ਬੰਦੇ ਨਾਲ ਜੇ ਅਸੀਂ ਟੇਬਲ ਤੇ ਬਹਿ ਕੇ ਗੱਲ ਕਰੀਏ ਨਾ ਤਾਂ ਕਿਵੇਂ ਕਰੀਏ। ਸੋ ਇਸ ਤੋਂ ਅਸੀਂ ਸਾਰੇ ਪਤਾ ਲਗਾ ਸਕਦੇ ਹਾਂ ਕਿ ਜੇ ਇੱਕ ਦੇਸ਼ ਦੇ, ਉਹ ਦੇਸ਼ ਦਾ ਉਸ ਦਾ ਪ੍ਰਧਾਨ ਮੰਤਰੀ ਹੀ ਹੈ ਯੂਕਰੇਨ ਦਾ, ਜੇ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਟਰੰਪ ਨੂੰ ਸਮਝਣਾ ਇੰਨਾ ਔਖਾ ਹੈ ਤਾਂ ਜਿਹੜੇ ਪੰਜਾਬੀ ਅਸੀਂ ਐਡੀ ਐਡੀਆਂ ਗੱਲਾਂ ਕਰ ਰਹੇ ਹਾਂ, ਇੰਟਰਵਿਊਆਂ ਦੇ ਰਹੇ ਹਾਂ ਜਾਂ ਰੀਲਾਂ ਬਣਾ ਰਹੇ ਹਾਂ, ਜਾਂ ਕੋਈ ਪੱਤਰਕਾਰ ਕਹਿ ਰਿਹਾ ਹੈ ਕਿ ਟਰੰਪ ਸਰਕਾਰ ਸੋਚੇ, ਉਹਨਾਂ ਨੂੰ ਇਸ ਤੋਂ ਸਿੱਖਣਾ ਚਾਹੀਦਾ ਹੈ ਵੀ ਜੇ ਉਹ ਨਹੀਂ ਨਾ ਟਰੰਪ ਨੂੰ ਸਮਝ ਸਕਦੇ ਤਾਂ ਅਸੀਂ ਟਰੰਪ ਨੂੰ ਕੀ ਸਮਝਾਂਗੇ। ਇਹ ਵੱਡੇ ਦੇਸ਼ਾਂ ਦੇ ਕਾਨੂੰਨ ਹੁੰਦੇ ਹਨ, ਇਹਨਾਂ ਦੀਆਂ ਪਾਲਿਸੀਆਂ ਹੁੰਦੀਆਂ ਹਨ, ਇਹਨਾਂ ਨੂੰ ਸਮਝਣਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ, ਕੋਈ ਸੌਖਾ ਕੰਮ ਨਹੀਂ ਹੈ। ਅਤੇ ਦੂਜੀ ਸਾਨੂੰ ਇਸ ਤੋਂ ਇੱਕ ਹੋਰ ਗੱਲ ਸਿੱਖਣੀ ਚਾਹੀਦੀ ਹੈ। ਇੱਕ ਟਾਈਮ ਸੀ ਜਦੋਂ ਅਮਰੀਕਾ ਯੂਕਰੇਨ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਸੀ, ਯੂਕਰੇਨ ਦੇ ਨਾਲ ਕੰਧ ਬਣ ਕੇ ਖੜਾ ਸੀਗਾ ਰਸ਼ੀਆ ਦੇ ਖਿਲਾਫ, ਤੇ ਅੱਜ ਉਹੀ ਟਰੰਪ ਜ਼ੇਲੇਨਸਕੀ ਨੂੰ ਕਹਿ ਰਿਹਾ ਹੈ ਕਿ ਇਹ ਜੋ ਵੀ ਲੜਾਈ ਹੋਈ ਹੈ ਇਸ ਦਾ ਜ਼ਿੰਮੇਵਾਰ ਯੂਕਰੇਨ ਦਾ ਪ੍ਰਧਾਨ ਮੰਤਰੀ ਆਪ ਹੈ, ਉਹ ਆਪ ਨਜਿੱਠੇ। ਟਰੰਪ ਨੇ ਇਹ ਵੀ ਬਿਆਨ ਦਿਆ ਹੈ ਕਿ ਜ਼ੇਲੇਨਸਕੀ ਨੇ ਬਿਨਾਂ ਸਬੂਤਾਂ ਤੋਂ ਅਮਰੀਕਾ ਤੋਂ ਬਹੁਤ ਜ਼ਿਆਦਾ ਫੰਡ ਲਿਆ ਹੈ, ਇਸ ਦਾ ਉਸ ਨੂੰ ਜਵਾਬ ਦੇਣਾ ਪਵੇਗਾ। ਇਹ ਸਭ ਗੱਲਾਂ ਸੋਚਣੀਆਂ ਚਾਹੀਦੀਆਂ ਹੈ ਸਾਨੂੰ, ਸਾਨੂੰ ਇਹਨਾਂ ਗੱਲਾਂ ਤੋਂ ਸਿੱਖਣਾ ਚਾਹੀਦਾ ਹੈ।
ਅਸੀਂ ਐਨੇ ਭੋਲੇ ਜਾਂ ਐਨੇ ਚਲਾਕ ਨਾ ਬਣੀਏ, ਜਿੱਦਾਂ ਦੀਆਂ ਗੱਲਾਂ ਅਸੀਂ ਪੰਜਾਬ 'ਚ ਕਰ ਰਹੇ ਹਾਂ ਨਾ ਕਿ ਅਸੀਂ ਅਮਰੀਕਾ ਨੂੰ ਆਪਣੀਆਂ ਗੱਲਾਂ ਵਿੱਚ ਲਾ ਲਵਾਂਗੇ, ਤਾਂ ਇਹ ਅਸੀਂ ਛੱਡ ਦਈਏ। ਦੂਜੀ ਬੜੀ ਮਹੱਤਵਪੂਰਨ ਖਬਰ ਆਪਣੇ ਪੰਜਾਬੀਆਂ ਵਾਸਤੇ ਇਹ ਹੈ ਵੀ ਅਮਰੀਕਨ ਸਰਕਾਰ ਨੇ ਉੱਥੇ ਦੀ ਜੋ ਹੋਮਲੈਂਡ ਸਿਕਿਉਰਿਟੀ ਅਫਸਰਸ ਨੇ, ਉਹਨਾਂ ਨੂੰ ਪੂਰੀਆਂ ਤਾਕਤਾਂ ਦੇ ਦਿੱਤੀਆਂ ਹਨ। ਕਿਹੜੀਆਂ ਤਾਕਤਾਂ? ਕਿ ਉਹ ਜੇ ਚਾਹਣ, ਬੇਸ਼ੱਕ ਕਿਸੇ ਦਾ ਅਸਾਈਲਮ ਕੇਸ ਜਾਂ ਕੋਈ ਕੇਸ ਹਜੇ ਕੋਰਟ ਵਿੱਚ ਚੱਲ ਵੀ ਰਿਹਾ ਹੈ ਨਾ, ਉਹ ਉਹਨੂੰ ਵੀ ਚੱਲਦੇ ਕੇਸ ਨੂੰ ਬੰਦ ਕਰਵਾ ਕੇ ਉਸ ਬੰਦੇ ਨੂੰ ਅਮਰੀਕਾ ਵਿੱਚੋਂ ਡਿਪੋਰਟ ਕਰ ਸਕਦੇ ਹਨ। ਇਹ ਪੂਰੀਆਂ ਪਾਵਰਾਂ ਉਹਨਾਂ ਨੇ ਉੱਥੇ ਦੇ ਅਫਸਰਾਂ ਨੂੰ ਦੇ ਦਿੱਤੀਆਂ ਹਨ। ਚੱਲਦੇ ਕੇਸ ਨੂੰ ਰੋਕ ਕੇ, ਸਰਕਾਰ ਵੱਲੋਂ ਐਪਲੀਕੇਸ਼ਨ ਲਗਾ ਕੇ ਤੇ ਉਹ ਕਦੇ ਵੀ ਉਸ ਬੰਦੇ ਨੂੰ ਵਾਪਸ ਭੇਜ ਸਕਦੇ ਹਨ। ਜਿਹੜਾ ਦੋ ਸਾਲ ਵਾਲਾ ਰੌਲਾ ਚੱਲ ਰਿਹਾ ਹੈ, ਉਹ ਵੀ ਹਜੇ ਐਂ ਚੱਲ ਰਿਹਾ ਹੈ ਵੀ ਜਿੱਦਣ ਤੋਂ ਵੀ ਉਹਨੇ ਫੜ ਲਿਆ, ਉਦਣ ਤੋਂ ਦੋ ਸਾਲ ਕਾਊਂਟ ਕਰਨੇ ਉਹਨਾਂ ਨੇ, ਜਾਂ ਉਹ ਉਸ ਅਫਸਰ ਦੀ ਮਰਜ਼ੀ ਹੈ ਕਿ ਉਹ ਕੀ ਚਾਹੁੰਦਾ ਹੈ, ਉਸ ਟਾਈਮ ਉਸ ਅਫਸਰ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ, ਜਾਂ ਉਸ ਅਫਸਰ ਨੂੰ ਜਿਹੜਾ ਵੀ ਬੰਦਾ ਜਾਂ ਜਿਹੜੀ ਵੀ ਕੇਸ ਦੀ ਫਾਈਲ ਉਹ ਦੇਖ ਰਿਹਾ ਹੈ, ਉਹ ਕੇਸ ਦੀ ਫਾਈਲ ਪੜ੍ਹਨ ਤੋਂ ਬਾਅਦ ਉਸ ਅਫਸਰ ਦੇ ਜ਼ਿਹਨ ਵਿੱਚ ਕੀ ਆਉਂਦਾ ਹੈ ਕਿ ਮੈਨੂੰ ਇਹ ਬੰਦਾ ਆਪਣੇ ਦੇਸ਼ ਵਿੱਚ ਚਾਹੀਦਾ ਹੈ ਜਾਂ ਨਹੀਂ। ਜੇ ਉਸਦੇ ਦਿਮਾਗ ਵਿੱਚ ਆਵੇ ਕਿ ਇਹ ਬੰਦਾ ਮੈਨੂੰ ਆਪਣੇ ਦੇਸ਼ ਵਿੱਚ ਨਹੀਂ ਚਾਹੀਦਾ, ਤਾਂ ਉਹ ਉਹਦੇ ਕੇਸ ਦੀ ਡਿਸਮਿਸਲ ਦੀ ਐਪਲੀਕੇਸ਼ਨ ਲਗਾ ਕੇ, ਉਸ ਦਾ ਕੇਸ ਬੰਦ ਕਰਵਾ ਕੇ, ਉਸ ਨੂੰ ਸੱਤ ਤੋਂ ਦਸ ਦਿਨਾਂ ਵਿੱਚ ਡਿਪੋਰਟ ਕਰਕੇ ਵਾਪਸ ਭੇਜ ਸਕਦਾ ਹੈ। ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ, ਅਮਰੀਕਾ ਵਿੱਚ ਪਹਿਲਾਂ ਲੋਕਾਂ ਨੂੰ ਇੱਕ ਸਾਲ ਦੀ ਰਾਹਤ ਹੁੰਦੀ ਸੀਗੀ ਜਦੋਂ ਅਮਰੀਕਾ ਵਿੱਚ ਫੜੇ ਜਾਂਦੇ ਸੀਗੇ ਜਾਂ ਅਮਰੀਕਾ ਵਿੱਚ ਵੜੇ ਨੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਟੂਰਿਸਟ ਆਇਆ ਹੈ, ਕੋਈ ਸਟੂਡੈਂਟ ਆਇਆ ਹੈ, ਜਿਹੜੀ ਤਰੀਕ ਨੂੰ ਉਹ ਅਮਰੀਕਾ ਵਿੱਚ ਐਂਟਰ ਕਰੇ ਹਨ, ਉਸ ਤੋਂ ਬਾਅਦ ਇੱਕ ਸਾਲ ਦੇ ਵਿੱਚ ਵਿੱਚ ਉਹ ਆਪਣਾ ਅਸਾਈਲਮ ਕੇਸ ਲਗਾ ਸਕਦੇ ਹਨ। ਸੋ ਗੱਲਾਂ ਚੱਲ ਰਹੀਆਂ ਹਨ ਕਿ ਉਹ ਇੱਕ ਸਾਲ ਦਾ ਟਾਈਮ ਘਟਾ ਕੇ ਸ਼ਾਇਦ ਛੇ ਮਹੀਨੇ ਕਰ ਦੇਣ, ਚਾਹੇ ਚਾਰ ਕਰ ਦੇਣ, ਉਹ ਕੁਝ ਵੀ ਕਰ ਸਕਦੇ ਹਨ। ਹਜੇ ਆਇਆ ਨਹੀਂ ਹੈ, ਪਰ ਆਏਗਾ ਜ਼ਰੂਰ, ਇਹ ਵੀ ਮਹੀਨੇ ਤੱਕ ਆ ਜਾਏਗਾ। ਸਾਲ ਘਟਾਣਗੇ, ਇਹ ਖਬਰ ਪੱਕੀ ਹੈ ਵੀ ਸਾਲ ਤੋਂ ਘਟਾ ਕੇ ਉਹ ਛੇ ਮਹੀਨੇ ਕਰ ਦੇਣ ਜਾਂ ਚਾਰ ਮਹੀਨੇ, ਇਹ ਉਹਨਾਂ ਦੀ ਮਰਜ਼ੀ ਹੈ। ਹਜੇ ਇਸ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਹੈ ਵੀ ਕਿੰਨਾ ਟਾਈਮ ਘਟਾਉਣਗੇ, ਘਟਾਉਣਗੇ ਜ਼ਰੂਰ। ਇਹ ਸਭ ਗੱਲਾਂ ਦੇਖਣ ਪੜ੍ਹਨ ਤੋਂ ਬਾਅਦ ਅਮਰੀਕਾ ਵਿੱਚ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਹੈ। ਪਹਿਲਾਂ ਕੀ ਹੁੰਦਾ ਸੀਗਾ, ਲੋਕ ਕੈਨੇਡਾ ਜਾਂਦੇ ਸੀਗੇ, ਜਿਨ੍ਹਾਂ ਦਾ ਕੈਨੇਡਾ ਕੁਝ ਨਹੀਂ ਬਣਦਾ ਸੀਗਾ ਜਾਂ ਜਿਹੜੇ ਸਟੂਡੈਂਟ ਕੈਨੇਡਾ ਜਾਂਦੇ ਸੀਗੇ, ਜੇ ਉਹਨਾਂ ਦੀ ਕੈਨੇਡਾ ਵਿੱਚ ਪੀਆਰ ਨਹੀਂ ਹੁੰਦੀ ਸੀਗੀ ਤਾਂ ਉਹ ਬਾਰਡਰ ਟੱਪ ਕੇ ਅਮਰੀਕਾ ਆ ਜਾਂਦੇ ਸਨ। ਅਮਰੀਕਾ ਆ ਕੇ ਆਪਣੀ ਕੋਈ ਨਾ ਕੋਈ ਫਾਈਲ ਪ੍ਰੋਟੈਕਸ਼ਨ ਵੀਜ਼ੇ ਦੀ, ਜ਼ਿਆਦਾਤਰ ਲੋਕ ਪ੍ਰੋਟੈਕਸ਼ਨ ਵੀਜ਼ੇ ਦੀ ਫਾਈਲ ਹੀ ਲਗਾਉਂਦੇ ਹਨ। ਜ਼ਿਆਦਾਤਰ ਲੋਕਾਂ ਕੋਲ ਇੱਕ ਹੀ ਰਾਹ ਹੁੰਦਾ ਹੈ, ਅਸਾਈਲਮ ਕੇਸ, ਹੋਰ ਕੋਈ ਰਾਹ ਨਹੀਂ ਹੁੰਦਾ। ਅਸਾਈਲਮ ਦੀ ਐਪਲੀਕੇਸ਼ਨ ਲਗਾ ਦਿੰਦੇ ਸੀ, ਸਾਲ ਲੱਗ ਜਾਂਦਾ ਸੀਗਾ, ਦੋ ਸਾਲ, ਕਈ ਵਾਰ ਦਸ ਸਾਲ, ਕਈ ਵਾਰ ਪੰਦਰਾਂ ਸਾਲ ਵੀ, ਤੇ ਉਨੇ ਟਾਈਮ ਵਿੱਚ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਸੀਗਾ ਤੇ ਉਹ ਆਪਣਾ ਕੰਮ ਕਰੀ ਜਾਂਦੇ ਸੀਗੇ।
ਪਰ ਹੁਣ ਦੌਰ ਪੁੱਠਾ ਚੱਲ ਪਿਆ ਹੈ। ਹੁਣ ਅਮਰੀਕਾ ਤੋਂ ਲੋਕ ਜਿਹੜੇ ਡਰੇ ਹੋਏ ਹਨ, ਉਹ ਕੀ ਕਰ ਰਹੇ ਹਨ? ਉਹ ਪੈਸੇ ਦੇ ਕੇ ਹੋਰ ਏਜੰਟਾਂ ਨੂੰ, ਜਿਹੜੇ ਮੇਰੇ ਵਰਗੇ ਉੱਥੇ ਕੋਈ ਬੈਠੇ ਹੁੰਦੇ ਹਨ ਵੀ ਤੁਹਾਨੂੰ ਗੱਡੀ 'ਚ ਬਿਠਾ ਕੇ ਛੱਡ ਆਨਾ ਜਾਂ ਐਦਾਂ ਕਰ ਦਿੰਦੇ ਹਨ, ਉਹ ਹੁਣ ਉਹਨਾਂ ਨੂੰ ਕੈਨੇਡਾ ਦਾ ਬਾਰਡਰ ਟਪਾ ਰਹੇ ਹਨ। ਇਹ ਗਲਤੀ ਨਾ ਕਰੋ। ਸਾਨੂੰ ਇਹ ਸਾਰਿਆਂ ਨੂੰ ਸਿੱਖਣਾ ਪਵੇਗਾ ਕਿ ਹੋਰ ਅਸੀਂ ਕਿੰਨੀ ਕੁ ਦੇਰ ਆਪਣੀ ਜ਼ਿੰਦਗੀ ਵਿੱਚ ਭੱਜੀ ਜਾਵਾਂਗੇ। ਜੇ ਸਾਰੀ ਉਮਰ ਐਦਾਂ ਹੀ ਭੱਜੀ ਗਏ ਤਾਂ ਅਸੀਂ ਕੀ ਕਰਾਂਗੇ? ਫਿਰ ਤਾਂ ਅਸੀਂ ਸਾਰੀ ਉਮਰ ਭੱਜਦੇ ਹੀ ਰਹਿ ਜਾਵਾਂਗੇ। ਸਾਨੂੰ ਸਾਰਿਆਂ ਨੂੰ ਇਹ ਬੈਠ ਕੇ ਸੋਚਣਾ ਪਵੇਗਾ ਕਿ ਅਸੀਂ ਸਾਰੀ ਉਮਰ ਭੱਜਦੇ ਰਹਿਣਾ ਹੈ ਜਾਂ ਆਪਣੀ ਗਲਤੀਆਂ ਦਾ ਹੌਸਲੇ ਨਾਲ, ਹਿੰਮਤ ਨਾਲ ਸਾਹਮਣਾ ਕਰਨਾ ਹੈ। ਇਹ ਸਾਨੂੰ ਬੈਠ ਕੇ ਇੱਕ ਨਹੀਂ, ਦੋ ਵਾਰ ਨਹੀਂ, ਦਸ ਵਾਰ ਸੋਚ ਕੇ ਆਪਣੇ ਬਿਹਤਰੀ ਵਾਸਤੇ ਕਦਮ ਚੱਕਣੇ ਪੈਣਗੇ। ਕਈ ਵਾਰ ਨਾ ਭੱਜਣਾ, ਪਿੱਛੇ ਮੁੜਨਾ ਹੀ ਬਿਹਤਰੀ ਹੁੰਦੀ ਹੈ। ਸੋ ਇਹ ਮੇਰੀ ਸਲਾਹ ਹੈ ਸਾਰੇ ਜਾਣਿਆਂ ਨੂੰ। ਬਾਕੀ ਸਾਰਿਆਂ ਨੇ, ਹਰ ਕਿਸੇ ਨੇ ਆਪਣੇ ਮਨ ਦੀ ਕਰਨੀ ਹੁੰਦੀ ਹੈ। ਤੇ ਇੱਕ ਜੇ ਮੈਂ ਆਮ ਸਲਾਹ ਦਵਾਂ ਜੋ ਹਰ ਕਿਸੇ ਨੂੰ ਆਪਣੇ ਤੇ ਅੱਜ ਦੀ ਡੇਟ ਵਿੱਚ ਲਾਗੂ ਕਰਨੀ ਚਾਹੀਦੀ ਹੈ, ਕੋਈ ਵੀ ਬੰਦਾ ਜੇ ਕਿਸੇ ਦਾ ਕੋਈ ਛੋਟਾ ਵਕੀਲ ਹੈ ਜਾਂ ਨਵਾਂ ਵਕੀਲ ਹੈ ਨਾ, ਉਹਨਾਂ ਕੋਲ ਆਪਣੇ ਕੇਸ ਵਾਪਸ ਲੈ ਕੇ ਕੋਈ ਪੁਰਾਣੇ ਵਕੀਲਾਂ ਕੋਲ ਜਾਓ ਜਿਨ੍ਹਾਂ ਨੂੰ ਪ੍ਰੈਕਟਿਸ ਕਰਦਿਆਂ ਨੂੰ ਦਸ ਤੋਂ ਜ਼ਿਆਦਾ ਸਾਲ ਹੋ ਚੁੱਕੇ ਹਨ, ਜਾਂ ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਜਿਹੜਾ ਵਕੀਲ ਅੱਜ ਦੇ ਡੇਟ ਵਿੱਚ ਅਮਰੀਕਾ ਵਿੱਚ ਪਿਛਲੇ ਵੀਹ ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹੈ ਨਾ, ਉਹਦੇ ਕੋਲ ਜਾਓ। ਗਰੰਟੀ ਤੁਹਾਨੂੰ ਉਹ ਵੀ ਨਹੀਂ ਦੇ ਸਕਦਾ। ਜੇ ਅੱਜ ਕੋਈ ਵੀ ਜਾ ਕੇ ਕਿਸੇ ਵੱਡੇ ਤੋਂ ਵੱਡੇ ਵਕੀਲ ਨੂੰ ਵੀ ਪੁੱਛੇ ਕਿ ਜੇ ਮੇਰੀ ਅਮਰੀਕਾ ਦੀ ਫਾਈਲ, ਜਿਹੜੀ ਫਾਈਲ ਮੈਂ ਅਸਾਈਲਮ ਦੇ ਬਿਹਾਫ ਤੇ ਲਗਾਈ ਹੈ, ਕੀ ਉਹ ਫਾਈਲ ਮੇਰੀ ਮਨਜ਼ੂਰ ਹੋ ਜਾਵੇਗੀ, ਕੀ ਮੈਨੂੰ ਪੀਆਰ ਮਿਲ ਜਾਵੇਗੀ, ਇਸ ਦਾ ਜਵਾਬ ਅੱਜ ਦੀ ਡੇਟ ਵਿੱਚ ਕਿਸੇ ਕੋਲ ਵੀ ਨਹੀਂ ਹੈ। ਉਸ ਦਾ ਕਾਰਨ ਇਹ ਹੈ, ਜੋ ਮੈਂ ਇੱਕ ਵਾਰ ਪਹਿਲਾਂ ਵੀ ਗੱਲ ਕਹੀ ਸੀ, ਅਮਰੀਕਨਸ ਰਿਲੀਜਨ ਬੇਸ ਤੇ ਦੇਣ ਵਾਲੀ ਪੀਆਰ ਦਾ ਜਿਹੜਾ ਕਾਨੂੰਨ ਸੀ ਉਹ ਰੀਡਿਫਾਈਨ ਕਰ ਰਹੇ ਹਨ। ਇਸ ਦਾ ਮਤਲਬ ਹੈ ਉਹ ਸ਼ਰਤਾਂ ਨੂੰ, ਜਿਹੜੀਆਂ ਸ਼ਰਤ, ਇੱਕ ਸ਼ਰਤ ਆਉਂਦੀ ਸੀਗੀ ਕਿਸੇ ਬੰਦੇ ਨੂੰ ਧਰਮ ਦੇ ਨਾਂ ਤੇ ਆਪਣੇ ਦੇਸ਼ ਵਿੱਚ ਖਤਰਾ ਹੈ, ਤਾਂ ਜੇ ਉਹ ਅਮਰੀਕਾ ਆ ਕੇ ਆਪਣੀ ਗੱਲ ਨੂੰ ਸਾਬਤ ਕਰ ਦਿੰਦਾ ਹੈ ਤਾਂ ਉਸ ਨੂੰ ਪੀਆਰ ਦੇ ਦਿੱਤੀ ਜਾਂਦੀ ਸੀ ਜਾਂ ਉਸ ਨੂੰ ਗ੍ਰੀਨ ਕਾਰਡ ਮਿਲ ਜਾਂਦਾ ਸੀਗਾ। ਪਰ ਹੁਣ ਰਿਲੀਜੀਅਸ ਬੇਸ ਵਾਲਾ ਜਿਹੜਾ ਕਾਲਮ ਹੈ ਨਾ, ਉਹ ਕਾਨੂੰਨ ਵਿੱਚੋਂ ਹੀ ਕੱਟ ਦਿੱਤਾ ਜਾਵੇਗਾ। ਜਿਸ ਦਿਨ ਉਹ ਕਾਨੂੰਨ ਵਿੱਚੋਂ ਕੱਟ ਦਿੱਤਾ ਗਿਆ ਤਾਂ ਜਿਹੜੀਆਂ ਐਪਲੀਕੇਸ਼ਨਾਂ ਅੱਜ ਦੀ ਡੇਟ ਵਿੱਚ ਚੱਲ ਰਹੀਆਂ ਹਨ, ਜੋ ਨਵੀਆਂ ਆਉਣਗੀਆਂ ਉਹਨਾਂ ਦਾ ਤੱਕ ਨਹੀਂ ਬਣੇਗਾ, ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ। ਪਰ ਜੋ ਅੱਜ ਦੀ ਡੇਟ ਵਿੱਚ ਚੱਲ ਰਹੀਆਂ ਹਨ, ਜਿਨ੍ਹਾਂ ਦੇ ਨਤੀਜੇ ਗ੍ਰੀਨ ਕਾਰਡ ਜਾਂ ਪੀਆਰ ਨਹੀਂ ਆਏ, ਉਹਨਾਂ ਦੇ ਵੀ ਐਪਲੀਕੇਸ਼ਨਾਂ ਰਿਫਿਊਜ਼ ਹੋਣਗੀਆਂ। ਦਸ ਸਾਲ ਬਾਅਦ ਹੋ ਜੂਗੀਆਂ, ਪੰਦਰਾਂ ਸਾਲ ਬਾਅਦ ਹੋਣਗੀਆਂ ਜ਼ਰੂਰ।
ਸਾਨੂੰ ਸਾਰਿਆਂ ਨੂੰ ਅੱਜ ਤੋਂ ਬੈਠ ਕੇ, ਸੋ ਮੇਰੇ ਵੱਲੋਂ ਬੇਨਤੀ ਹੈ ਜੀ, ਸਾਰੇ ਜਾਣੇ ਇੱਕ ਵਾਰ ਆਪਣੇ ਵਕੀਲਾਂ ਨਾਲ ਬੈਠੋ। ਵਕੀਲਾਂ ਨਾਲ ਬੈਠ ਕੇ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਵਕੀਲ ਹਜੇ ਨਵਾਂ ਹੈ ਤਾਂ ਕਿਸੇ ਪੁਰਾਣੇ ਵਕੀਲ ਕੋਲ ਜਾਓ, ਉਸ ਨਾਲ ਬੈਠੋ, ਉਸ ਨਾਲ ਗੱਲਬਾਤ ਕਰੋ। ਉਸ ਨੂੰ ਇਹ ਨਾ ਪੁੱਛੋ ਕਿ ਮੈਨੂੰ ਪੀਆਰ ਮਿਲੇਗੀ ਜਾਂ ਨਹੀਂ ਮਿਲੇਗੀ, ਉਸ ਨੂੰ ਇਹ ਪੁੱਛੋ ਜੋ ਅੱਜ ਚੱਲ ਰਿਹਾ ਹੈ, ਦਸ ਸਾਲ ਬਾਅਦ ਕੀ ਹੋਵੇਗਾ ਉਹ ਛੱਡੋ, ਪਰ ਜੋ ਅੱਜ ਚੱਲ ਰਿਹਾ ਹੈ, ਜੋ ਅੱਜ ਹਾਲਾਤ ਚੱਲ ਰਹੇ ਹਨ, ਇਹਨਾਂ ਹਾਲਾਤਾਂ ਤੋਂ ਮੈਂ ਬਾਹਰ ਕਿਵੇਂ ਆਵਾਂ, ਇਹਨਾਂ ਹਾਲਾਤਾਂ ਤੋਂ ਮੇਰਾ ਬਚਾਅ ਕਿਵੇਂ ਹੋ ਸਕਦਾ ਹੈ, ਕੀ ਜੋ ਅੱਜ ਦੀ ਤਰੀਕ ਵਿੱਚ ਕਾਨੂੰਨ ਬਦਲੇ ਹਨ ਉਹਨਾਂ ਦਾ ਮੈਨੂੰ ਮਾੜਾ ਅਸਰ ਹੋਵੇਗਾ ਜਾਂ ਚੰਗਾ ਅਸਰ ਹੋਵੇਗਾ। ਤੁਸੀਂ ਅੱਜ ਦੀ ਗੱਲ ਕਰੋ, ਜੇ ਅੱਜ ਮੈਨੂੰ ਗਵਰਨਮੈਂਟ ਦਾ ਕੋਈ ਅਫਸਰ ਕੋਈ ਵੀ ਮੈਨੂੰ ਫੜ ਲਵੇ ਤਾਂ ਮੈਂ ਉਸ ਤੋਂ ਕਿਵੇਂ ਬਚਣਾ ਹੈ, ਮੈਨੂੰ ਕਿਹੜੇ ਬਿਆਨ ਉਸ ਨੂੰ ਦੇਣੇ ਪੈਣੇ ਚਾਹੀਦੇ ਹਨ, ਮੈਂ ਉਸ ਅਫਸਰ ਨੂੰ ਕੀ ਕਵਾਂ। ਇਹ ਗੱਲਾਂ ਬੈਠ ਕੇ ਆਪਣੇ ਵਕੀਲ ਨਾਲ ਅੱਜ ਦੀ ਡੇਟ ਵਿੱਚ ਵਿਚਾਰੋ। ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਜੇ ਕਿਸੇ ਬੰਦੇ ਦਾ ਚੱਲਦਾ ਹੋਇਆ ਕੇਸ ਵੀ, ਜਿਹੜੇ ਨਵੇਂ ਉਹਨਾਂ ਨੇ ਆਈਸ ਟੀਮ ਬਣਾਈ ਹੈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ, ਜੇ ਉਸਦੇ ਅਫਸਰ ਅੱਗੇ ਕੋਈ ਐਪਲੀਕੇਸ਼ਨ ਆਂਦੀ ਹੈ, ਬੇਸ਼ੱਕ ਉਹ ਐਪਲੀਕੇਸ਼ਨ ਦੀ ਪ੍ਰੋਸੀਡਿੰਗ ਕੋਰਟ ਵਿੱਚ ਚੱਲ ਰਹੀ ਹੈ, ਪਰ ਜੇ ਉਹ ਅਫਸਰ ਦੇਖਦਾ ਹੈ ਕਿ ਇਹ ਬੰਦਾ, ਕਿਉਂਕਿ ਉਹਨਾਂ ਕੋਲ ਸਾਰਾ ਰਿਕਾਰਡ ਹੁੰਦਾ ਹੈ, ਅੱਜ ਦੇ ਦਿਨ ਵਿੱਚ ਹਰ ਕਿਸੇ ਦਾ ਰਿਕਾਰਡ ਉਹਨਾਂ ਦੇ ਕੰਪਿਊਟਰ ਵਿੱਚ ਹੈ, ਕਿਹੜਾ ਬੰਦਾ ਕਿੱਥੇ ਹੈ, ਕਦੋਂ ਹੈ, ਕੀ ਕਰ ਰਿਹਾ ਹੈ, ਸਾਰਾ ਰਿਕਾਰਡ ਉਹਨਾਂ ਕੋਲ ਹੈ। ਜੇ ਤੁਸੀਂ ਕਿਤੇ ਟਰੱਕ ਚਲਾ ਰਹੇ ਹੋ, ਤੁਸੀਂ ਲੋਡ ਲੈ ਕੇ ਕਿਤੇ ਬਾਹਰ ਗਏ ਹੋ, ਕਿਤੇ ਦੂਰ ਗਏ ਹੋ, ਕੋਈ ਬੰਦਾ ਅਮਰੀਕਾ ਤੋਂ ਲੋਡ ਲੈ ਕੇ ਕੈਨੇਡਾ ਗਿਆ, ਦਸ ਦਿਨ ਬਾਅਦ ਵਾਪਸ ਆਵੇਗਾ, ਤੇ ਜੇ ਉਸਦੇ ਪਿੱਛੋਂ ਉਹਦਾ ਕੇਸ ਡਿਸਮਿਸ ਕਰਕੇ ਉਹਦੇ ਰਿਮੂਵਲ ਆਰਡਰ ਲੈ ਲੇ ਨਾ ਵੀ ਹਾਂ ਇਸ ਬੰਦੇ ਨੂੰ ਦੇਸ਼ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ, ਉਸ ਅਫਸਰ ਨੇ ਤੇ ਜੋ ਵੀ ਉਹਦਾ ਕੋਰਟ ਦਾ ਜੱਜ ਹੋਏਗਾ, ਜੇ ਉਸਨੇ ਉਸਦੀ ਮਨਜ਼ੂਰੀ ਦੇ ਦਿੱਤੀ ਤਾਂ ਉਹ ਜਿੱਥੇ ਵੀ ਜਿਹੜੇ ਮੁਲਕ ਵਿੱਚ ਵੀ, ਚਾਹੇ ਅਮਰੀਕਾ ਦੇ ਕਿਸੇ ਵੀ ਸ਼ਹਿਰ 'ਚ ਹੋਵੇ ਜਾਂ ਕੈਨੇਡਾ ਦੇ ਕਿਸੇ ਵੀ ਸ਼ਹਿਰ 'ਚ ਹੋਵੇ, ਉਸਨੂੰ ਉੱਥੇ ਹੀ ਫੜ ਲਿਆ ਜਾਵੇਗਾ। ਸੋ ਆਪਣੇ ਵਕੀਲਾਂ ਨੂੰ ਮਿਲੋ, ਦਸ ਦਿਨ ਕੰਮ ਨਹੀਂ ਵੀ ਕਰੋਗੇ ਕੁਝ ਨਹੀਂ ਘਟ ਜਾਣਾ। ਆਪਣੇ ਵਕੀਲਾਂ ਨੂੰ ਅੱਜ ਤੋਂ ਮਿਲਣ ਲੱਗ ਜਾਓ, ਜਾ ਕੇ ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਬੈਠੋ, ਉਹਨਾਂ ਨੂੰ ਬੈਠ ਕੇ ਇਹਨਾਂ ਤਿੰਨ ਚਾਰ ਸਵਾਲਾਂ ਦੇ ਜਵਾਬ ਪੁੱਛੋ। ਕੋਰਟ ਵਿੱਚ ਤਾਂ ਹਜੇ ਤਰੀਕ ਬਾਅਦ ਵਿੱਚੋਂ ਆਏਗੀ, ਉਹ ਬਾਅਦ ਚੋਂ ਦੇਖ ਲਿਓ। ਅੱਜ ਦੇ ਦਿਨ ਵਿੱਚ ਬਸ ਇਹੀ ਸਵਾਲਾਂ ਤੇ ਕੰਮ ਕਰੋ, ਜੇ ਮੈਨੂੰ ਕੋਈ ਅਫਸਰ ਫੜ ਲਵੇ, ਜਿਹੜੇ ਉਹ ਮੈਨੂੰ ਸਵਾਲ ਪੁੱਛੂਗਾ ਤਾਂ ਮੈਂ ਉਸਦਾ ਉਸ ਅਫਸਰ ਨੂੰ ਕੀ ਜਵਾਬ ਦੇਵਾਂ। ਇਹਨਾਂ ਜਵਾਬਾਂ ਤੇ ਕੰਮ ਕਰੋ, ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰੋ, ਬੈਠੋ, ਕਿਸੇ ਵਧੀਆ ਵਕੀਲਾਂ ਕੋਲ ਜਾਓ, ਕਿਸੇ ਵਧੀਆ ਵਕੀਲਾਂ ਦੇ ਪੈਨਲ ਕੋਲ ਜਾਓ, ਬੇਸ਼ੱਕ ਗੋਰੇ ਵਕੀਲਾਂ ਕੋਲ ਜਾਓ। ਹਜੇ ਮੈਂ ਜੇ ਮੈਂ ਵਕੀਲ ਸਾਰੇ ਹੀ ਚੰਗੇ ਹੁੰਦੇ ਹਨ, ਕਿਸੇ ਵਕੀਲ ਨੂੰ ਮੈਂ ਮਾੜਾ ਨਹੀਂ ਕਹਿ ਰਿਹਾ, ਪਰ ਜਿਹੜੇ ਉੱਥੇ ਦੇ ਆਪਣੇ ਜੋ ਗੋਰੇ ਵਕੀਲ ਹੋਣਗੇ ਨਾ, ਉਹਨਾਂ ਨੂੰ ਉੱਥੇ ਦੇ ਕਾਨੂੰਨਾਂ ਬਾਰੇ, ਜਿਹੜੇ ਉੱਥੇ ਦੇ ਸੋਲੀਸਿਟਰ ਹੋਣਗੇ, ਉਹ ਉੱਥੇ ਦੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਜਾਣਦੇ ਹਨ, ਉਹ ਤੁਹਾਨੂੰ ਬਿਲਕੁਲ ਸਹੀ ਸਲਾਹ ਦੇਣਗੇ।
ਮੇਰੇ ਖਿਆਲ ਨਾਲ ਜਿੰਨੇ ਕੁ ਵਕੀਲਾਂ ਨੂੰ ਮੈਂ ਜਾਣਦਾ ਹਾਂ, ਜਿਹੜੇ ਗੋਰੇ ਵਕੀਲ ਹੁੰਦੇ ਹਨ ਨਾ, ਉਹ ਸਸਤੇ ਹੁੰਦੇ ਹਨ। ਉਹ ਤੁਹਾਨੂੰ ਸਹੀ ਸਲਾਹ ਦੇਣਗੇ, ਤੁਹਾਨੂੰ ਸਹੀ ਰਾਹ ਦਿਖਾਣਗੇ। ਉਹ ਕਾਨੂੰਨ ਦੀ ਕਿਤਾਬ ਖੋਲ ਕੇ ਕਾਨੂੰਨ ਦੀ ਕਿਤਾਬ ਖੋਲ ਕੇ ਕਾਨੂੰਨ ਵਿੱਚ ਇਸ ਗੱਲ ਦਾ ਕੀ ਹੱਲ ਹੈ ਨਾ, ਉਹ ਤੁਹਾਨੂੰ ਉਹੀ ਜਵਾਬ ਦੱਸਣਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੀ ਐਪਲੀਕੇਸ਼ਨਾਂ ਤੇ ਦੁਬਾਰਾ ਕੰਮ ਕਰਨਾ ਸ਼ੁਰੂ ਕਰੋ। ਬਾਕੀ ਗੱਲ ਕਰਦੇ ਹਾਂ, ਅੱਖਰ ਉੱਪਰ ਥੱਲੇ ਹੋ ਗਏ ਹੋਣਗੇ, ਉਹਦੇ ਵਾਸਤੇ ਮਾਫੀ ਹੈ। ਜੇ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਛੋਟਾ ਜਾਣ ਕੇ ਮਾਫ ਕਰਨਾ ਜੀ। ਤੁਸੀਂ ਸਾਰਿਆਂ ਨੇ ਟਾਈਮ ਕੱਢਿਆ, ਧੰਨਵਾਦ ਸਾਰਿਆਂ ਦਾ ਜੀ, thank you.